ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਵਰ ਦੁਆਰਾ ਠਹਿਰਾਏ ਹੋਏ ਸਥਾਨ ਦਾ ਭੇਤ। ਲੂਕਾ ਅਧਿਆਇ 10 ਉਹਦੀ 30 ਆਇਤ। ਯੀਸ਼ੂ ਨੇ ਉੱਤਰ ਦਿੱਤਾ ਕਿ ਇੱਕ ਮਨੁੱਖ ਯਰੂਸ਼ਲਮ ਤੋਂ ਯਰੀਹੋ ਨੂੰ ਜਾਂਦਾ ਸੀ ਅਤੇ ਡਾਕੂਆਂ ਦੇ ਕਾਬੂ ਆ ਗਿਆ ਅਤੇ ਉਹਨਾਂ ਨੇ ਉਸ ਨੂੰ ਨੰਗਾ ਕਰਕੇ ਮਾਰਿਆ ਔਰ ਅੱਧ ਮੋਇਆ ਛੱਡ ਕੇ ਚਲੇ ਗਏ। ਮੇਰੇ ਪਿਆਰਿਓ, ਬਾਈਬਲ ਦੱਸਦੀ ਹੈ ਕਿ ਇੱਕ ਆਦਮੀ ਯਰੂਸ਼ਲਮ ਤੋਂ ਯਰੀਹੋ ਨੂੰ ਜਾ ਰਿਹਾ ਸੀ ਅਤੇ ਉਸ ਨੂੰ ਰਸਤੇ ਵਿੱਚ ਲੁਟੇਰਿਆਂ ਨੇ ਘੇਰਿਆ, ਉਸ ਦੇ ਕੱਪੜੇ ਲਾਹ ਦਿੱਤੇ, ਉਸ ਨੂੰ ਕੁੱਟਿਆ ਅਤੇ ਅੱਧ ਮਰਿਆ ਕਰਕੇ ਛੱਡ ਦਿੱਤਾ। ਜਦੋਂ ਅਸੀਂ ਯਰੂਸ਼ਲਮ ਦੇ ਅਰਥ ਨੂੰ ਸਮਝਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਨੂੰ ਸ਼ਾਂਤੀ ਦਾ ਸ਼ਹਿਰ ਕਿਹਾ ਜਾਂਦਾ ਹੈ ਅਤੇ ਯਰੀਹੋ ਦਾ ਅਰਥ ਹੈ ਇੱਕ ਅਜਿਹੀ ਜਗ੍ਹਾ ਜੋ ਤੁਹਾਡੇ ਮਨ ਨੇ ਬਣਾਈ ਹੈ ਪਰ ਅਸਲ ਵਿੱਚ ਮੌਜੂਦ ਨਹੀਂ ਹੈ। ਜਿਸ ਤਰ੍ਹਾਂ ਉਜਾੜੂ ਪੁੱਤਰ ਨੇ ਆਪਣੇ ਮਨ ਵਿੱਚ ਇੱਕ ਜਗ੍ਹਾ ਬਣਾ ਲਈ ਸੀ ਕਿ ਜਦੋਂ ਮੈਂ ਇੱਥੋਂ ਚਲਾ ਜਾਵਾਂਗਾ ਤਾਂ ਸਾਰੀ ਦੁਨੀਆ ਮੇਰੀ ਉਡੀਕ ਕਰ ਰਹੀ ਹੈ, ਮੈਂ ਅਰਬਪਤੀ ਬਣ ਜਾਵਾਂਗਾ ਅਤੇ ਇੱਥੇ ਰਹਿ ਕੇ ਮੈਂ ਤਰੱਕੀ ਨਹੀਂ ਕਰ ਰਿਹਾ। ਸ਼ੈਤਾਨ ਨੇ ਉਸ ਦੇ ਮਨ ਵਿੱਚ ਅਜਿਹੀ ਜਗ੍ਹਾ ਬਣਾ ਦਿੱਤੀ ਸੀ ਜੋ ਅਸਲ ਵਿੱਚ ਮੌਜੂਦ ਨਹੀਂ ਸੀ ਅਤੇ ਨਾ ਹੀ ਪਰਮੇਸ਼ਰ ਵੱਲੋਂ ਸੀ। ਜਿਸ ਤਰ੍ਹਾਂ ਸ਼ੈਤਾਨ ਨੇ ਹਵਾ ਦੇ ਮਨ ਵਿੱਚ ਜਗ੍ਹਾ ਬਣਾ ਲਈ ਸੀ ਕਿ ਉਹ ਦੇਖ, ਫਲ ਖਾਣ ਵਿੱਚ ਕਿੰਨਾ ਸੋਹਣਾ ਅਤੇ ਸੁਹਾਵਣਾ ਹੈ। ਫਿਰ ਜਦੋਂ ਹਵਾ ਨੇ ਉਸ ਫਲ ਨੂੰ ਦੇਖਿਆ ਤਾਂ ਉਸ ਨੂੰ ਉਸੇ ਤਰ੍ਹਾਂ ਦਾ ਲੱਗਣ ਲੱਗਾ ਅਤੇ ਇਹ ਉਹੀ ਜਗ੍ਹਾ ਸੀ ਜੋ ਅਸਲ ਵਿੱਚ ਹੈ ਨਹੀਂ ਸੀ, ਯਾਨੀ ਯਰੀਹੋ। ਜਦੋਂ ਵੀ ਤੁਸੀਂ ਯਰੂਸ਼ਲਮ ਉੱਚੇ ਸਥਾਨ ਤੋਂ ਯਰੀਹੋ ਨੂੰ ਜਾਓਗੇ, ਜੋ ਕਿ ਨੀਵਾਂ ਹੈ, ਚੋਰ ਤੁਹਾਨੂੰ ਰਸਤੇ ਵਿੱਚ ਲੁੱਟ ਲੈਣਗੇ। ਇਸ ਦਾ ਮਤਲਬ ਹੈ ਕਿ ਜਦੋਂ ਤੁਹਾਡਾ ਆਤਮਿਕ ਜੀਵਨ ਉੱਚੇ ਤੋਂ ਨੀਵੇਂ ਵੱਲ ਜਾਂਦਾ ਹੈ ਤਾਂ ਸ਼ੈਤਾਨ ਹਮਲਾ ਕਰੇਗਾ। ਆਤਮਿਕ ਜੀਵਨ ਕਦੋਂ ਹੇਠਾਂ ਜਾਂਦਾ ਹੈ? ਜਦੋਂ ਤੁਸੀਂ ਕਿਸੇ ਭੁਲੇਖੇ ਵਿੱਚ ਜੀ ਰਹੇ ਹੁੰਦੇ ਹੋ, ਜਿਵੇਂ ਕਿ ਇੱਕ ਵਿਅਕਤੀ ਨੂੰ ਪਰਮੇਸ਼ਰ ਨੇ ਇੱਕ ਜੀਵਿਤ ਸੰਗਤੀ ਨਾਲ ਜੋੜਿਆ ਹੈ ਅਤੇ ਉਸ ਨੂੰ ਇਸ ਸੰਗਤੀ ਤੋਂ ਦੂਰ ਜਾਣ ਤੋਂ ਰੋਕਿਆ ਹੈ, ਫਿਰ ਵੀ ਸ਼ੈਤਾਨ ਉਸ ਨੂੰ ਅਜਿਹੀ ਜਗ੍ਹਾ ਦਿਖਾ ਰਿਹਾ ਹੈ ਜਿੱਥੇ ਉਸ ਵਿਅਕਤੀ ਨੂੰ ਮਹਿਸੂਸ ਹੁੰਦਾ ਹੈ ਕਿ ਉਸ ਜਗ੍ਹਾ ਬਹੁਤ ਸਾਰੀਆਂ ਬਰਕਤਾਂ ਹਨ, ਪਰ ਉਸ ਨੂੰ ਇਸ ਸੰਗਤੀ ਤੋਂ ਦੂਰ ਜਾਣਾ ਪਵੇਗਾ ਅਤੇ ਸ਼ੈਤਾਨ ਇਸ ਦਾ ਫਾਇਦਾ ਉਠਾਉਂਦਾ ਹੈ ਅਤੇ ਉਸ ਵਿਅਕਤੀ ਤੇ ਹਮਲਾ ਕਰਦਾ ਹੈ, ਕਿਉਂਕਿ ਜਦੋਂ ਵੀ ਤੁਸੀਂ ਯਰੂਸ਼ਲਮ ਤੋਂ ਯਰੀਹੋ ਜਾਂਦੇ ਹੋ, ਲੁਟੇਰੇ ਹਮਲਾ ਕਰਦੇ ਹਨ। ਇਸ ਲਈ ਮੇਰੇ ਪਿਆਰਿਓ, ਜਦੋਂ ਤੁਸੀਂ ਸ਼ੈਤਾਨ ਦੀਆਂ ਗੱਲਾਂ ਨੂੰ ਨਹੀਂ ਸੁਣਦੇ ਅਤੇ ਆਪਣੇ ਆਤਮਿਕ ਜੀਵਨ ਵਿੱਚ ਬਣੇ ਰਹਿੰਦੇ ਹੋ, ਭਾਵ ਪਰਮੇਸ਼ਰ ਨੇ ਤੁਹਾਨੂੰ ਜੋ ਉੱਚਾ ਸਥਾਨ ਦਿੱਤਾ ਹੈ ਉਸ ਵਿੱਚ ਬਣੇ ਰਹੋਗੇ, ਤਾਂ ਪਰਮੇਸ਼ਰ ਤੁਹਾਨੂੰ ਬਰਕਤਾਂ ਦੇਵੇਗਾ ਅਤੇ ਫਲਦਾਇਕ ਕਰੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ।
ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਅਨੁਗ੍ਰਹਿ ਦਿਓ ਤਾਂ ਜੋ ਮੈਂ ਜੀਵਿਤ ਸੰਗਤੀ ਨਾਲ ਜੁੜਿਆ ਰਹਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।